ਜੀਉ। ਸੰਤੋ ਹਰ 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 ਆਰਾਧੋ, ਹਰ ਅਰਾਧ ਸਭੋ ਕਿਛ ਪਾਈਐ। ਕਾਰਜ ਸਗਲੇ ਸਾਧੋ। ਸੰਤੋ ਹਰ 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 ਆਰਾਧੋ, ਹਰ ਆਰਾਧ ਸਭੋ ਕਿਛ ਪਾਈਐ। ਕਾਰਜ ਸਗਲੇ ਸਾਧੋ। ਗਰੀਬ ਨਵਾਜ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗਰੀਬ ਨਵਾਜ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤਿਨਾਂ ਦੇ ਸਥਾਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਸਵਾਰੇ ਵਡਭਾਗੇ ਹਾਂ। ਆਓ ਅਸੀਂ ਸਤਿਗੁਰ ਦੀ ਅੰਮ੍ਰਿਤ ਬਾਣੀ ਕੀ ਵਿਚਾਰ ਦੌਰਾਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਾ ਸ੍ਰੀ ਰਾਗ ਅੰਦਰ ਅਗਲੇਰਾ ਸ਼ਬਦ ਪਾਠ ਰੂਪ ਵਿੱਚ ਸਾਂਝਾ ਕਰੀਏ। ਸਾਰੀ ਸੰਗਤ ਕਿਰਪਾ ਕਰੋ। ਸ੍ਰੀ ਰਾਗ ਮਹੱਲਾ ਤੀਜਾ। ਮਨ ਮੁਖ ਕਰਮ ਕਮਾਵਣੇ, ਜਿਉ ਦੁਹਾਗਣ ਤਨ ਸ਼ਿੰਗਾਰ। ਸੇਜੈ ਕੰਤ ਨ ਆਵਈ, ਨਿਤ ਨਿਤ ਹੋਏ ਖੁਆਰ। ਪਿਰ ਕਾ ਮਹਿਲ ਨ ਪਾਵਈ, ਨਾ ਦੀਸੈ ਘਰ ਬਾਰ।
ਭਾਈ ਰੇ ਇਕ ਮਨ ਨਾਮ ਧਿਆਏ, ਸੰਤਾਂ ਸੰਗਤ ਮਿਲ ਰਹੈ, ਜਪ ਰਾਮ ਨਾਮ ਸੁਖ ਪਾਏ। ਰਹਾਉ। ਗੁਰਮੁਖ ਸਦਾ ਸੁਹਾਗਣੀ, ਪਿਰ ਰਾਖਿਆ ਉਰ ਧਾਰ। ਮਿੱਠਾ ਬੋਲਹਿ ਨਿਵ ਚੱਲਹਿ, ਸੇਜੈ ਰਵੈ ਪਧਾਰ। ਸੋਭਾਵੰਤੀ ਸੁਹਾਗਣੀ, ਜਿਨ ਗੁਰ ਕਾ ਹੇਤ ਅਪਾਰ। ਪੂਰੈ ਭਾਗ ਸਤਿਗੁਰ ਮਿਲੈ, ਜਾਂ ਭਾਗੈ ਕਾ ਉਦੋ ਹੋਏ। ਅੰਤਰੋਂ ਦੁਖ ਭ੍ਰਮ ਕਟੀਐ, ਸੁਖ ਪ੍ਰਾਪਤ ਹੋਏ। ਗੁਰ ਕੈ ਭਾਣੇ ਜੋ ਚੱਲੈ, ਦੁਖ ਨ ਪਾਵੈ ਕੋਏ। ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ, ਸਹਜੇ ਪਾਵੈ ਕੋਏ। ਜਿਨਾ ਪ੍ਰਾਪਤ ਤਿਨ ਪੀਆ, ਹਉਮੈ ਵਿੱਚੋਂ ਖੋਏ। ਨਾਨਕ ਗੁਰਮੁਖ ਨਾਮ ਧਿਆਈਐ, ਸੱਚ ਮਿਲਾਵਾ ਹੋਏ। ਨਾਨਕ ਗੁਰਮੁਖ ਨਾਮ ਧਿਆਈਐ, ਸੱਚ ਮਿਲਾਵਾ ਹੋਏ। ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਇਹ 13ਵਾਂ ਸ਼ਬਦ ਹੈ। ਮੁਬਾਰਕ ਅੰਗ 31 ਪੁਰ ਸੁਭਾਇਮਾਨ ਹੈ। ਜੋ ਵਿਚਾਰ ਮਹਾਰਾਜ ਨੇ ਇਸ ਬਚਨ ਵਿੱਚ ਸਾਡੇ ਨਾਲ ਸਾਂਝਾ ਕੀਤਾ, ਆਓ ਸਤਿਗੁਰ ਦੇ ਪਾਵਨ ਸ਼ਬਦ ਕੀ ਵਿਚਾਰ ਨਾਲ ਜੁੜੀਏ। ਹਜ਼ੂਰ ਵੱਲੋਂ ਬਖਸ਼ਿਸ਼ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਾਉ ਦੇ ਬੰਦ ਵਿੱਚ ਮਹਾਰਾਜ ਕਿਰਪਾ ਕੀਤੀ,
ਰਹਾਉ ਦੇ ਬੰਦ ਵਿੱਚ ਮਹਾਰਾਜ ਕਿਰਪਾ ਕੀਤੀ,
ਭਾਈ ਰੇ
ਭਾਈ ਰੇ
ਇੱਕ ਮਨ ਨਾਮ ਧਿਆਏ।
ਇੱਕ ਮਨ ਨਾਮ ਧਿਆਏ।
ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਆ ਵੀ ਹੇ ਭਾਈ,
ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਆ ਹੇ ਭਾਈ,
ਇੱਕ ਮਨ ਹੋ ਕੇ ਉਹਦਾ ਨਾਮ ਧਿਆ, ਸਿਮਰ, ਚੇਤੇ ਕਰ।
ਇੱਕ ਮਨ ਹੋ ਕੇ ਉਹਦਾ ਨਾਮ ਧਿਆ, ਸਿਮਰ, ਚੇਤੇ ਕਰ।
ਇੱਕ ਮਨ ਤੋਂ ਭਾਵ ਕੀ ਹੈ?
ਇੱਕ ਮਨ ਤੋਂ ਭਾਵ ਕੀ ਹੈ?
ਇਕਾਗਰ ਚਿੱਤ ਹੋਣਾ।
ਇਕਾਗਰ ਚਿੱਤ ਹੋਣਾ।
ਇਹ ਸਤਿਗੁਰ ਸਾਹਿਬ ਨੇ ਕਿਰਪਾ ਕੀਤੀ ਆ ਵੀ ਜਦੋਂ ਤੱਕ ਸਾਡਾ ਮਨ ਹਾਜ਼ਰ ਨਹੀਂ ਹੁੰਦਾ,
ਇਹ ਸਤਿਗੁਰ ਸਾਹਿਬ ਨੇ ਕਿਰਪਾ ਕੀਤੀ ਆ ਜਦੋਂ ਤੱਕ ਸਾਡਾ ਮਨ ਹਾਜ਼ਰ ਨਹੀਂ ਹੁੰਦਾ,
ਉਦੋਂ ਤੱਕ ਉਹ ਇਸ ਨਾਮ ਰਸ ਦਾ ਆਦੀ ਨਹੀਂ ਬਣ ਸਕਦਾ।
ਉਦੋਂ ਤੱਕ ਉਹ ਇਸ ਨਾਮ ਰਸ ਦਾ ਆਦੀ ਨਹੀਂ ਬਣ ਸਕਦਾ।
ਇਹ ਜਦੋਂ ਤੱਕ
ਇਹ ਜਦੋਂ ਤੱਕ
ਇਸ ਸਿਫਤ ਵਿੱਚ, ਉਸਤਤ ਵਿੱਚ ਨਹੀਂ ਪੈਂਦਾ, ਨਾਮ ਨਹੀਂ ਧਿਆਉਂਦਾ,
ਇਸ ਸਿਫਤ ਵਿੱਚ, ਉਸਤਤ ਵਿੱਚ ਨਹੀਂ ਪੈਂਦਾ, ਨਾਮ ਨਹੀਂ ਧਿਆਉਂਦਾ,
ਉਦੋਂ ਤੱਕ ਇਹ ਖਾਲੀ ਹੈ, ਕੋਰਾ ਹੈ।
ਉਦੋਂ ਤੱਕ ਇਹ ਖਾਲੀ ਹੈ, ਕੋਰਾ ਹੈ।
ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ,
ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ।
ਇਸ ਕਰਕੇ ਇਹਦੇ ਵਾਸਤੇ ਬੜਾ ਜ਼ਰੂਰੀ ਹੈ ਵੀ ਇਹ ਧਿਆਵੇ, ਸਿਮਰੇ, ਚੇਤੇ ਕਰੇ
ਇਸ ਕਰਕੇ ਇਹਦੇ ਵਾਸਤੇ ਬੜਾ ਜ਼ਰੂਰੀ ਹੈ ਕਿ ਇਹ ਧਿਆਵੇ, ਸਿਮਰੇ, ਚੇਤੇ ਕਰੇ
ਤੇ ਬਾਰ-ਬਾਰ ਸਿਮਰਨ ਦਾ, ਚੇਤੇ ਕਰਨ ਦਾ ਜ਼ਿਕਰ ਮਹਾਰਾਜ ਨੇ ਕੀਤਾ ਹੈ।
ਤੇ ਬਾਰ-ਬਾਰ ਸਿਮਰਨ ਦਾ, ਚੇਤੇ ਕਰਨ ਦਾ ਜ਼ਿਕਰ ਮਹਾਰਾਜ ਨੇ ਕੀਤਾ ਹੈ।
ਪ੍ਰਭ ਕੀ ਉਸਤਤ ਕਰੋ ਸੰਤ ਮੀਤ।
ਪ੍ਰਭ ਕੀ ਉਸਤਤ ਕਰੋ ਸੰਤ ਮੀਤ।
ਮਹਾਰਾਜ ਕਹਿੰਦੇ ਵੀ ਪ੍ਰਭੂ ਪਰਮੇਸ਼ਰ ਦੀ ਉਸਤਤ ਜਿਹੜੀ ਹੈ, ਹੇ ਸਤ ਸੰਗੀ ਜਨੋ ਕਰੋ।
ਮਹਾਰਾਜ ਕਹਿੰਦੇ ਵੀ ਪ੍ਰਭੂ ਪਰਮੇਸ਼ਰ ਦੀ ਉਸਤਤ ਜਿਹੜੀ ਹੈ, ਹੇ ਸਤਸੰਗੀ ਜਨੋ ਕਰੋ।
ਸਾਵਧਾਨ ਇਕਾਗਰ ਚੀਤ।
ਸਾਵਧਾਨ ਇਕਾਗਰ ਚੀਤ।
ਕਹਿੰਦੇ ਦੋ ਚੀਜ਼ਾਂ ਉੱਥੇ ਲਾਜ਼ਮੀ ਆ,
ਕਹਿੰਦੇ ਦੋ ਚੀਜ਼ਾਂ ਉੱਥੇ ਲਾਜ਼ਮੀ ਆ,
ਇੱਕ ਤਾਂ ਸਾਵਧਾਨਤਾ ਤੇ ਦੂਸਰਾ ਚਿੱਤ ਦੀ ਇਕਾਗਰਤਾ।
ਇੱਕ ਤਾਂ ਸਾਵਧਾਨਤਾ ਤੇ ਦੂਸਰਾ ਚਿੱਤ ਦੀ ਇਕਾਗਰਤਾ।
ਇਹ ਠੀਕ ਹੈ ਵੀ ਇਹਦੇ ਵਾਸਤੇ ਬੜਾ ਯਤਨ ਕਰਨਾ ਪੈਂਦਾ, ਅਭਿਆਸ ਕਰਨਾ ਪੈਂਦਾ ਹੈ।
ਇਹ ਠੀਕ ਹੈ ਵੀ ਇਹਦੇ ਵਾਸਤੇ ਬੜਾ ਯਤਨ ਕਰਨਾ ਪੈਂਦਾ, ਅਭਿਆਸ ਕਰਨਾ ਪੈਂਦਾ ਹੈ।
ਪਰ ਮਹਾਰਾਜ ਕਹਿੰਦੇ ਵੀ ਜਿਹੜੇ ਪਿਆਰੇ ਆ, ਭਗਤ ਆ,
ਪਰ ਮਹਾਰਾਜ ਕਹਿੰਦੇ ਵੀ ਜਿਹੜੇ ਪਿਆਰੇ ਆ, ਭਗਤ ਆ,
ਉਹਨਾਂ ਦੀ ਇਹ ਖੇਡ ਬਣਦੀ ਹੈ।
ਉਹਨਾਂ ਦੀ ਇਹ ਖੇਡ ਬਣਦੀ ਹੈ।
ਇੱਕ ਮਨ ਨਾਮ ਧਿਆਏ,
ਇੱਕ ਮਨ ਨਾਮ ਧਿਆਏ,
ਤੇ ਕਹਿੰਦੇ ਵੀ ਇਹ ਇਕਾਗਰਤਾ ਬਣੇਗੀ ਕਿੱਥੇ?
ਤੇ ਕਹਿੰਦੇ ਵੀ ਇਹ ਇਕਾਗਰਤਾ ਬਣੇਗੀ ਕਿੱਥੇ?
ਜਿੱਥੇ ਅਸੀਂ ਬੈਠੇ ਹਾਂ।
ਜਿੱਥੇ ਅਸੀਂ ਬੈਠੇ ਹਾਂ।
ਸੰਤਾਂ ਸੰਗਤ ਮਿਲ ਰਹੈ,
ਸੰਤਾਂ ਸੰਗਤ ਮਿਲ ਰਹੈ।
ਕਹਿੰਦੇ ਵੀ ਸੰਤਾਂ ਦੀ ਸੰਗਤ ਵਿੱਚ ਮਿਲ ਕੇ ਬਹਿਣਾ,
ਕਹਿੰਦੇ ਵੀ ਸੰਤਾਂ ਦੀ ਸੰਗਤ ਵਿੱਚ ਮਿਲ ਕੇ ਬਹਿਣਾ,
ਸੰਤਾਂ ਦੀ ਸੰਗਤ ਕਰਨੀ, ਸਤ ਸੰਗੀਆਂ ਦੀ ਸੰਗਤ ਕਰਨੀ, ਗੁਰੂ ਕੀ ਸੰਗਤ ਕਰਨੀ।
ਸੰਤਾਂ ਦੀ ਸੰਗਤ ਕਰਨੀ, ਸਤ ਸੰਗੀਆਂ ਦੀ ਸੰਗਤ ਕਰਨੀ, ਗੁਰੂ ਕੀ ਸੰਗਤ ਕਰਨੀ।
ਤੇ ਇਹ ਬਚਨ ਕਹਿਣਾ, ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੀ।
ਤੇ ਇਹ ਬਚਨ ਕਹਿਣਾ, ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੀ।
ਹੇ ਸਾਹਿਬ, ਜਿਹੜੇ ਗੁਰਸਿੱਖ ਆ, ਜਿਹੜੇ ਪਿਆਰੇ ਤੇਰੇ ਰਾਹ ਦੇ ਪਾਂਧੀ ਆ, ਉਹਨਾਂ ਦੇ ਚਰਨਾਂ ਦੀ ਧੂੜ ਦੇ।
ਹੇ ਸਾਹਿਬ, ਜਿਹੜੇ ਗੁਰਸਿੱਖ ਆ, ਜਿਹੜੇ ਪਿਆਰੇ ਤੇਰੇ ਰਾਹ ਦੇ ਪਾਂਧੀ ਆ, ਉਹਨਾਂ ਦੇ ਚਰਨਾਂ ਦੀ ਧੂੜ ਦੇ।
ਜਿਹੜੀ ਸਿੱਖਿਆ ਉਹਨਾਂ ਨੇ ਆਪਣੇ ਜੀਵਨ ਵਿੱਚ ਕਮਾਈ ਹੈ, ਅਸੀਂ ਵੀ ਉਸ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਧਾਰਨ ਕਰੀਏ, ਤਾਂ ਕਿ ਸਾਡਾ ਪਾਪੀਆਂ ਦਾ ਵੀ ਮਹਾਰਾਜ ਭਲਾ ਹੋ ਜਾਏ, ਅਸੀਂ ਵੀ ਗਤ ਪ੍ਰਾਪਤ ਕਰ ਲਈਏ,
ਜਿਹੜੀ ਸਿੱਖਿਆ ਉਹਨਾਂ ਨੇ ਆਪਣੇ ਜੀਵਨ ਵਿੱਚ ਕਮਾਈ ਹੈ, ਅਸੀਂ ਵੀ ਉਸ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਧਾਰਨ ਕਰੀਏ, ਤਾਂ ਕਿ ਸਾਡਾ ਪਾਪੀਆਂ ਦਾ ਵੀ ਮਹਾਰਾਜ ਭਲਾ ਹੋ ਜਾਏ, ਅਸੀਂ ਵੀ ਗਤ ਪ੍ਰਾਪਤ ਕਰ ਲਈਏ,
ਸਾਨੂੰ ਵੀ ਸਾਹਿਬ ਇਹ ਸੁੱਖ ਮਿਲ ਜਾਏ।
ਸਾਨੂੰ ਵੀ ਸਾਹਿਬ ਇਹ ਸੁੱਖ ਮਿਲ ਜਾਏ।
ਸੰਤਾਂ ਸੰਗਤ ਮਿਲ ਰਹੈ,
ਸੰਤਾਂ ਸੰਗਤ ਮਿਲ ਰਹੈ,
ਜਪ RAM ਨਾਮ ਸੁਖ ਪਾਏ ਰਹਾਉ।
ਜਪ ਰਾਮ ਨਾਮ ਸੁਖ ਪਾਏ ਰਹਾਉ।
ਜੇ ਮਹਾਰਾਜ ਕਹਿੰਦੇ ਸੁੱਖ ਦੀ ਪ੍ਰਾਪਤੀ ਕਰਨੀ ਹੈ, ਜੇ ਸੁੱਖ ਚਾਹੁੰਦੇ ਆ, ਫਿਰ ਜਪਣਾ ਪਏਗਾ, ਫਿਰ ਸਿਮਰਨਾ ਪਏਗਾ, ਫਿਰ ਉਸ ਪਿਆਰੇ ਨੂੰ ਬਾਰ-ਬਾਰ ਚੇਤੇ ਕਰਨਾ ਪਏਗਾ।
ਜੇ ਮਹਾਰਾਜ ਕਹਿੰਦੇ ਸੁੱਖ ਦੀ ਪ੍ਰਾਪਤੀ ਕਰਨੀ ਹੈ, ਜੇ ਸੁੱਖ ਚਾਹੁੰਦੇ ਆ, ਫਿਰ ਜਪਣਾ ਪਏਗਾ, ਫਿਰ ਸਿਮਰਨਾ ਪਏਗਾ, ਫਿਰ ਉਸ ਪਿਆਰੇ ਨੂੰ ਬਾਰ-ਬਾਰ ਚੇਤੇ ਕਰਨਾ ਪਏਗਾ।
ਤੇ ਜਿਹੜੇ ਮਹਾਰਾਜ ਕਹਿੰਦੇ ਮਨਮੁਖ ਨੇ,
ਤੇ ਜਿਹੜੇ ਮਹਾਰਾਜ ਕਹਿੰਦੇ ਮਨਮੁਖ ਨੇ,
ਉਹਨਾਂ ਨੇ ਆਪਣੇ ਜਿਹੜੇ ਕਰਮ ਆ ਉਹ ਕਮਾਉਣੇ ਆ।
ਉਹਨਾਂ ਨੇ ਆਪਣੇ ਜਿਹੜੇ ਕਰਮ ਆ ਉਹ ਕਮਾਉਣੇ ਆ।
ਗੁਰੂ ਕੇ ਸਨਮੁਖ ਰਹਿਣ ਵਾਲਾ ਗੁਰੂ ਕੀ ਸੰਗਤ ਵੱਲ ਪ੍ਰੇਰਿਤ ਹੁੰਦਾ ਹੈ।
ਗੁਰੂ ਕੇ ਸਨਮੁਖ ਰਹਿਣ ਵਾਲਾ ਗੁਰੂ ਕੀ ਸੰਗਤ ਵੱਲ ਪ੍ਰੇਰਿਤ ਹੁੰਦਾ ਹੈ।
ਤੇ ਮਹਾਰਾਜ ਕਹਿੰਦੇ ਜਿਹੜਾ ਮਨਮੁਖ ਦਾ ਕਰਮ ਹੈ,
ਮਹਾਰਾਜ ਕਹਿੰਦੇ ਜਿਹੜਾ ਮਨਮੁਖ ਦਾ ਕਰਮ ਹੈ,
ਉਹਦਾ ਕੋਈ ਲਾਹਾ ਨਹੀਂ, ਉਹਦਾ ਕੋਈ ਕਿਸੇ ਤਰ੍ਹਾਂ ਅਰਥ ਨਹੀਂ।
ਉਹਦਾ ਕੋਈ ਲਾਹਾ ਨਹੀਂ, ਉਹਦਾ ਕੋਈ ਕਿਸੇ ਤਰ੍ਹਾਂ ਅਰਥ ਨਹੀਂ।
ਕਿਉਂ?
ਕਿਉਂ?
ਮਨਮੁਖ ਕਰਮ ਕਮਾਵਣੇ, ਜਿਉ ਦੁਹਾਗਣ ਤਨ ਸ਼ਿੰਗਾਰ।
ਮਨਮੁਖ ਕਰਮ ਕਮਾਵਣੇ, ਜਿਉ ਦੁਹਾਗਣ ਤਨ ਸ਼ਿੰਗਾਰ।
ਦੋ ਇਸਤਰੀਆਂ ਦਾ ਜ਼ਿਕਰ ਮਹਾਰਾਜ ਨੇ ਬਾਣੀ 'ਚ ਕੀਤਾ ਹੈ,
ਦੋ ਇਸਤਰੀਆਂ ਦਾ ਜ਼ਿਕਰ ਮਹਾਰਾਜ ਨੇ ਬਾਣੀ 'ਚ ਕੀਤਾ ਹੈ,
ਸੁਹਾਗਣ ਦਾ ਤੇ ਦੁਹਾਗਣ ਦਾ।
ਸੁਹਾਗਣ ਦਾ ਤੇ ਦੁਹਾਗਣ ਦਾ।
ਫਿਰ ਇਹਨਾਂ ਦੋਵਾਂ ਦਾ ਜ਼ਿਕਰ ਕਰਦਿਆਂ
ਫਿਰ ਇਹਨਾਂ ਦੋਵਾਂ ਦਾ ਜ਼ਿਕਰ ਕਰਦਿਆਂ
ਭਾਈ ਗੁਰਦਾਸ ਜੀ ਨੇ ਵੀ ਇਹ ਜ਼ਿਕਰ ਆਪਣੀ ਰਚਨਾ ਵਿੱਚ ਕੀਤਾ।
ਭਾਈ ਗੁਰਦਾਸ ਜੀ ਨੇ ਵੀ ਇਹ ਜ਼ਿਕਰ ਆਪਣੀ ਰਚਨਾ ਵਿੱਚ ਕੀਤਾ।
ਤਾਂ ਉਹਨਾਂ ਨੇ ਵੀ ਆਖਿਆ ਵੀ ਕਰਮ ਦੋਵਾਂ ਦੇ ਵੱਖਰੇ ਵੱਖਰੇ ਆ।
ਤਾਂ ਉਹਨਾਂ ਨੇ ਵੀ ਆਖਿਆ ਕਰਮ ਦੋਵਾਂ ਦੇ ਵੱਖਰੇ ਵੱਖਰੇ ਆ।
ਤੇ ਇੱਥੇ ਮਹਾਰਾਜ ਨੇ ਜੀਵ ਰੂਪ ਇਸਤਰੀ ਨੂੰ ਆਖਿਆ,
ਤੇ ਇੱਥੇ ਮਹਾਰਾਜ ਨੇ ਜੀਵ ਰੂਪ ਇਸਤਰੀ ਨੂੰ ਆਖਿਆ,
ਇਸ ਜਗ ਮਹਿ ਪੁਰਖ ਏਕ ਹੈ,
ਇਸ ਜਗ ਮਹਿ ਪੁਰਖ ਏਕ ਹੈ,
ਹੋਰ ਸਗਲੀ ਨਾਰ ਸਬਾਈ।
ਹੋਰ ਸਗਲੀ ਨਾਰ ਸਬਾਈ।
ਆਖਿਆ ਵੀ ਪੁਰਖ ਇੱਕੋ ਪਰਮੇਸ਼ਰ ਹੈ, ਬਾਕੀ ਸਾਰੀਆਂ ਜੀਵ ਰੂਪ ਇਸਤਰੀਆਂ ਨੇ ਜਿਨ੍ਹਾਂ ਨੇ ਉਹਦੇ ਦਰ ਤੇ ਪ੍ਰਵਾਨ ਹੋਣਾ ਹੈ।
ਆਖਿਆ ਵੀ ਪੁਰਖ ਇੱਕੋ ਪਰਮੇਸ਼ਰ ਹੈ, ਬਾਕੀ ਸਾਰੀਆਂ ਜੀਵ ਰੂਪ ਇਸਤਰੀਆਂ ਨੇ ਜਿਨ੍ਹਾਂ ਨੇ ਉਹਦੇ ਦਰ ਤੇ ਪ੍ਰਵਾਨ ਹੋਣਾ।
ਤੇ ਇਹ ਭਾਈ ਗੁਰਦਾਸ ਵੀ ਜ਼ਿਕਰ ਕਰਦੇ ਆ
ਤੇ ਇਹ ਭਾਈ ਗੁਰਦਾਸ ਵੀ ਜ਼ਿਕਰ ਕਰਦੇ ਆ
ਵੀ ਕਰਮ ਹੈ ਦੁਹਾਗਣ ਕੇ, ਜਦੋਂ ਕਰਮ ਦੁਹਾਗਣ ਦਾ ਹੈ ਤੇ ਫਿਰ ਹਿਰਦੇ ਜਿਹੜਾ ਉਹ ਬੇਵਿਚਾਰ ਹੈ,
ਕਰਮ ਹੈ ਦੁਹਾਗਣ ਕੇ, ਜਦੋਂ ਕਰਮ ਦੁਹਾਗਣ ਦਾ ਹੈ ਫਿਰ ਹਿਰਦੇ ਜਿਹੜਾ ਉਹ ਵਿਚਾਰ ਹੈ,
ਫਿਰ ਸੁਹਾਗਣ ਵਾਲਾ ਜੀਵਨ ਜਿਹੜਾ ਉਹ ਕਦੇ ਵੀ ਨਹੀਂ ਮਿਲ ਸਕਦਾ,
ਫਿਰ ਸੁਹਾਗਣ ਵਾਲਾ ਜੀਵਨ ਜਿਹੜਾ ਉਹ ਕਦੇ ਵੀ ਨਹੀਂ ਮਿਲ ਸਕਦਾ,
ਭਾਵੇਂ ਜਿੰਨੀ ਵਾਰੀ ਮਰਜ਼ੀ ਪੁੱਛ ਲਿਆ ਜਾਏ।
ਭਾਵੇਂ ਜਿੰਨੀ ਵਾਰੀ ਮਰਜ਼ੀ ਪੁੱਛ ਲਿਆ ਜਾਏ।
ਪੁੱਛਤ ਹੈ ਸੁਹਾਗਣ, ਕਰਮ ਹੈ ਦੁਹਾਗਣ ਕੇ।
ਪੁੱਛਤ ਹੈ ਸੁਹਾਗਣ, ਕਰਮ ਹੈ ਦੁਹਾਗਣ ਕੇ।
ਹਿਰਦੇ ਬੇਵਿਚਾਰ ਕਹੋ ਕਤ ਸਹਿਜ ਬੁਲਾਈਐ।
ਹਿਰਦੇ ਬੇਵਿਚਾਰ ਕਹੋ ਕਤ ਸਹਿਜ ਬੁਲਾਈਐ।
ਤੇ ਭਾਵਨਾ ਇਹ ਹੈ ਵੀ ਜੀਵਨ ਸਹਿਜ ਵਿੱਚ ਟਿਕਾ ਵਿੱਚ ਆ ਜਾਏ, ਨਿਰੰਤਰ ਹੋ ਜਾਏ ਸੁਹਾਗਣਾ ਵਾਂਗ।
ਤੇ ਭਾਵਨਾ ਇਹ ਹੈ ਕਿ ਜੀਵਨ ਸਹਿਜ ਵਿੱਚ ਟਿਕਾ ਵਿੱਚ ਆ ਜਾਏ, ਨਿਰੰਤਰ ਹੋ ਜਾਏ ਸੁਹਾਗਣਾ ਵਾਂਗ।
ਹੁਣ ਕਹਿੰਦੇ ਪੁੱਛਿਆ ਵੀ,
ਹੁਣ ਕਹਿੰਦੇ ਪੁੱਛਿਆ ਵੀ,
ਜਦੋਂ ਪੁੱਛ ਵੀ ਲਿਆ
ਜਦੋਂ ਪੁੱਛ ਵੀ ਲਿਆ
ਤੇ ਇਹ ਕਰਮ ਨਹੀਂ ਕੀਤਾ,
ਤੇ ਇਹ ਕਰਮ ਨਹੀਂ ਕੀਤਾ,
ਕਰਮ ਆਪਣਾ ਛੱਡਿਆ ਨਹੀਂ, ਸੁਭਾਅ ਛੱਡਿਆ ਨਹੀਂ, ਫਿਰ ਕਹਿੰਦੇ ਉੱਥੇ ਉਹ ਖੇਡ ਨਹੀਂ ਸੀ ਬਣਨੀ।
ਕਰਮ ਆਪਣਾ ਛੱਡਿਆ ਨਹੀਂ, ਸੁਭਾਅ ਛੱਡਿਆ ਨਹੀਂ, ਫਿਰ ਕਹਿੰਦੇ ਉੱਥੇ ਉਹ ਖੇਡ ਨਹੀਂ ਸੀ ਬਣਨੀ।
ਮਨਮੁਖ ਜਿਹੜਾ ਉਹਨੇ ਆਪਣੇ ਕਰਮ ਕਮਾਏ, ਜਿਉ ਦੁਹਾਗਣ ਤਨ ਸ਼ਿੰਗਾਰ।
ਮਨਮੁਖ ਜਿਹੜਾ ਉਹਨੇ ਆਪਣੇ ਕਰਮ ਕਮਾਏ, ਜਿਉ ਦੁਹਾਗਣ ਤਨ ਸ਼ਿੰਗਾਰ।
ਜਿਵੇਂ ਸਾਹਿਬ ਕਹਿੰਦੇ ਦੁਹਾਗਣ ਨੇ ਆਪਣੇ ਤਨ ਤੇ ਸ਼ਿੰਗਾਰ ਕੀਤਾ ਹੋਵੇ।
ਜਿਵੇਂ ਸਾਹਿਬ ਕਹਿੰਦੇ ਦੁਹਾਗਣ ਨੇ ਆਪਣੇ ਤਨ ਤੇ ਸ਼ਿੰਗਾਰ ਕੀਤਾ ਹੋਵੇ।
ਸੇਜੈ ਕੰਤ ਨਾ ਆਵਈ, ਕੰਤ ਨਾਲ, ਪਤੀ ਪਰਮੇਸ਼ਰ ਨਾਲ, ਮਾਲਕ ਨਾਲ ਕੋਈ ਸਾਂਝ ਹੀ ਨਹੀਂ ਹੈ।
ਸੇਜੈ ਕੰਤ ਨਾ ਆਵਈ, ਕੰਤ ਨਾਲ, ਪਤੀ ਪਰਮੇਸ਼ਰ ਨਾਲ, ਮਾਲਕ ਨਾਲ ਸਾਂਝ ਹੀ ਨਹੀਂ ਹੈ।
ਉਹ ਹਿਰਦੇ ਰੂਪੀ ਸੇਜ ਤੇ ਉਹਦਾ ਵਾਸਾ ਨਹੀਂ ਹੁੰਦਾ।
ਉਹ ਹਿਰਦੇ ਰੂਪੀ ਸੇਜ ਤੇ ਉਹਦਾ ਵਾਸਾ ਨਹੀਂ ਹੁੰਦਾ।
ਨਿਤ ਨਿਤ ਹੋਏ ਖੁਆਰ, ਤੇ ਰੋਜ਼ ਫਿਰ ਖੁਆਰੀ ਪੱਲੇ ਪੈਂਦੀ ਹੈ।
ਨਿਤ ਨਿਤ ਹੋਏ ਖੁਆਰ, ਤੇ ਰੋਜ਼ ਫਿਰ ਖੁਆਰੀ ਪੱਲੇ ਪੈਂਦੀ।
ਕਰਮ ਕੀਤਾ, ਸ਼ਿੰਗਾਰ ਕੀਤਾ, ਇਹ ਸਾਰਾ ਉਦਮ ਯਤਨ ਕੀਤਾ, ਪਰ ਇਹਦਾ ਕੋਈ ਲਾਭ ਨਾ ਹੋਇਆ।
ਕਰਮ ਕੀਤਾ, ਸ਼ਿੰਗਾਰ ਕੀਤਾ, ਇਹ ਸਾਰਾ ਉਦਮ ਯਤਨ ਕੀਤਾ, ਪਰ ਇਹਦਾ ਕੋਈ ਲਾਭ ਨਾ ਹੋਇਆ।
ਕਿਉਂ?
ਕਿਉਂ?
ਕਿਉਂਕਿ ਜਿਹੜਾ ਪਤੀ ਪਰਮੇਸ਼ਰ ਮਾਲਕ ਹੈ ਉਹਨੂੰ ਇਹ ਚੀਜ਼ਾਂ ਭਾਉਂਦੀਆਂ ਨਹੀਂ।
ਕਿਉਂਕਿ ਜਿਹੜਾ ਪਤੀ ਪਰਮੇਸ਼ਰ ਮਾਲਕ ਹੈ ਉਹਨੂੰ ਇਹ ਚੀਜ਼ਾਂ ਭਾਉਂਦੀਆਂ ਨਹੀਂ।
ਆਖਣ ਲੱਗੇ ਸ਼ਿੰਗਾਰ ਵੀ ਉਹਦਾ ਭਾਉਂਦਾ ਜਿਹੜਾ ਸੁਹਾਗਣ ਵਾਲਾ ਸ਼ਿੰਗਾਰ ਹੋਵੇ।
ਆਖਣ ਲੱਗੇ ਸ਼ਿੰਗਾਰ ਵੀ ਉਹਦਾ ਪਾਉਂਦਾ ਜਿਹੜਾ ਸੁਹਾਗਣ ਵਾਲਾ ਸ਼ਿੰਗਾਰ ਹੋਵੇ।
ਤੇ ਦੁਹਾਗਣ ਵਾਲਾ ਸ਼ਿੰਗਾਰ ਅਸੀਂ ਧਰਮ ਦੀ ਦੁਨੀਆ 'ਚ ਜਾਣੀਏ ਤੇ ਜਿਹਨੂੰ ਮਹਾਰਾਜ ਨੇ ਪਖੰਡ ਆਖਿਆ, ਜਿਹਨੂੰ ਕਰਮ ਕਾਂਡ ਆਖਿਆ,
ਤੇ ਦੁਹਾਗਣ ਵਾਲਾ ਸ਼ਿੰਗਾਰ ਅਸੀਂ ਧਰਮ ਦੀ ਦੁਨੀਆ 'ਚ ਜਾਣੀਏ ਤੇ ਜਿਹਨੂੰ ਮਹਾਰਾਜ ਨੇ ਪਖੰਡ ਆਖਿਆ, ਜਿਹਨੂੰ ਕਰਮ ਕਾਂਡ ਆਖਿਆ,
ਤੇ ਇਸ ਪ੍ਰਥਾਏ ਇਹ ਜ਼ਿਕਰ ਕੀਤਾ ਵੀ ਇਹਦੇ ਨਾਲ ਉਹਦੀ ਪ੍ਰਾਪਤੀ ਨਹੀਂ।
ਤੇ ਇਸ ਪ੍ਰਥਾਏ ਇਹ ਜ਼ਿਕਰ ਕੀਤਾ ਵੀ ਇਹਦੇ ਨਾਲ ਉਹਦੀ ਪ੍ਰਾਪਤੀ ਨਹੀਂ।
ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਧੇ।
ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ।
ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਂਧੇ।
ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਂਧੇ।
ਪਿਆਰੇ ਇਨ ਬਿਦ ਮਿਲਣ ਨਾ ਜਾਈ।
ਪਿਆਰੇ ਇਨ ਬਿਦ ਮਿਲਣ ਨਾ ਜਾਈ।
ਮੈਂ ਕੀਏ ਕਰਮ ਅਨੇਕਾਂ,
ਮੈਂ ਕੀਏ ਕਰਮ ਅਨੇਕਾਂ,
ਹੇ ਪਿਆਰੇ ਇਸ ਵਿਧੀ ਨਾਲ ਉਹਦਾ ਮਿਲਾਪ ਨਹੀਂ ਹੋਣਾ।
ਹੇ ਪਿਆਰੇ ਇਸ ਵਿਧੀ ਨਾਲ ਉਹਦਾ ਮਿਲਾਪ ਨਹੀਂ ਹੋਣਾ।
ਮੈਂ ਤਾਂ ਆਪਣੇ ਵੱਲੋਂ ਅਨੇਕਾਂ ਕਰਮ ਕੀਤੇ ਆ।
ਮੈਂ ਤਾਂ ਆਪਣੇ ਵੱਲੋਂ ਅਨੇਕਾਂ ਕਰਮ ਕੀਤੇ ਆ।
ਹਾਰ ਪਰਿਓ ਸੁਆਮੀ ਕੈ ਦੁਆਰੈ,
ਹਾਰ ਪਰਿਓ ਸੁਆਮੀ ਕੈ ਦੁਆਰੈ,
ਸੁਆਮੀ ਦੇ ਦੁਆਰੇ ਤੇ ਹਾਰ ਕੇ ਗਏ ਤੇ ਆਖਿਆ ਵੀ ਮਹਾਰਾਜ ਕਿਰਪਾ ਕਰ, ਦੀਜੈ ਬੁੱਧ ਵਿਵੇਕਾ, ਵਿਵੇਕ ਦੀ ਬੁੱਧ ਬਖਸ਼ ਤਾਂ ਕਿ ਤੇਰੇ ਦਰ ਤੇ ਪ੍ਰਵਾਨ ਹੋ ਸਕੀਏ, ਤੇਰੇ ਨਾਲ ਸਾਂਝ ਪੈ ਸਕੇ।
ਸੁਆਮੀ ਦੇ ਦੁਆਰੇ ਤੇ ਹਾਰ ਕੇ ਗਏ। ਆਖਿਆ ਵੀ ਮਹਾਰਾਜ ਕਿਰਪਾ ਕਰ, ਦੀਜੈ ਬੁੱਧ ਵਿਵੇਕਾ, ਵਿਵੇਕ ਦੀ ਬੁੱਧ ਬਖਸ਼ ਤਾਂ ਕਿ ਤੇਰੇ ਦਰ ਤੇ ਪ੍ਰਵਾਨ ਹੋ ਸਕੀਏ, ਤੇਰੇ ਨਾਲ ਸਾਂਝ ਪੈ ਸਕੇ।
ਪਿਰ ਕਾ ਮਹਿਲ ਨ ਪਾਵਈ, ਨਾ ਦਿਸੈ ਘਰ ਬਾਰ।
ਪਿਰ ਕਾ ਮਹਿਲ ਨ ਪਾਵਈ, ਨਾ ਦਿਸੈ ਘਰ ਬਾਰ।
ਕਹਿੰਦੇ ਜਿਹੜਾ ਉਹਦਾ ਮਹਿਲ ਹੈ ਉਹ ਭਾਵੇਂ ਸਾਹਮਣੇ ਦਿਸਦਾ ਹੋਵੇ ਪਰ ਉਹਦੀ ਪ੍ਰਾਪਤੀ ਨਹੀਂ ਹੋ ਸਕਦੀ,
ਕਹਿੰਦੇ ਜਿਹੜਾ ਉਹਦਾ ਮਹਿਲ ਹੈ ਉਹ ਭਾਵੇਂ ਸਾਹਮਣੇ ਦਿਸਦਾ ਹੋਵੇ ਪਰ ਉਹਦੀ ਪ੍ਰਾਪਤੀ ਨਹੀਂ ਹੋ ਸਕਦੀ,
ਕਿਉਂਕਿ ਉਸ ਮਹਿਲ ਤੱਕ, ਉਸ ਘਰ ਤੱਕ ਪਹੁੰਚਣ ਵਾਸਤੇ ਯਤਨ ਨਹੀਂ ਕੀਤਾ।
ਕਿਉਂਕਿ ਉਸ ਮਹਿਲ ਤੱਕ, ਉਸ ਘਰ ਤੱਕ ਪਹੁੰਚਣ ਵਾਸਤੇ ਯਤਨ ਨਹੀਂ ਕੀਤਾ।
ਗੁਰਮੁਖ ਸਦਾ ਸੁਹਾਗਣੀ।
ਗੁਰਮੁਖ ਸਦਾ ਸੁਹਾਗਣੀ।
ਹੁਣ ਮਹਾਰਾਜ ਕਹਿੰਦੇ ਜਿਹੜੇ ਗੁਰੂ ਕੇ ਸਨਮੁਖ ਆ ਉਹਨਾਂ ਦਾ ਜੀਵਨ ਸੁਹਾਗਣੀ ਵਾਲਾ ਹੈ।
ਹੁਣ ਮਹਾਰਾਜ ਕਹਿੰਦੇ ਜਿਹੜੇ ਗੁਰੂ ਕੇ ਸਨਮੁਖ ਆ ਉਹਨਾਂ ਦਾ ਜੀਵਨ ਸੁਹਾਗਣੀ ਵਾਲਾ ਹੈ।
ਪਿਰ ਰਾਖਿਆ ਉਰ ਧਾਰ।
ਪਿਰ ਰਾਖਿਆ ਉਰ ਧਾਰ।
ਉਹਨਾਂ ਨੇ ਪਿਰ ਨੂੰ, ਪਤੀ ਨੂੰ, ਮਾਲਕ ਨੂੰ ਆਪਣੇ ਹਿਰਦੇ ਵਿੱਚ ਧਾਰ ਕੇ ਰੱਖਿਆ ਹੈ।
ਉਹਨਾਂ ਨੇ ਪਿਰ ਨੂੰ, ਪਤੀ ਨੂੰ, ਮਾਲਕ ਨੂੰ ਆਪਣੇ ਹਿਰਦੇ ਵਿੱਚ ਧਾਰ ਕੇ ਰੱਖਿਆ ਹੈ।
ਮਿੱਠਾ ਬੋਲੇ ਨਿਵ ਚੱਲੇ।
ਮਿੱਠਾ ਬੋਲੇ ਨਿਵ ਚੱਲੈ।
ਹੁਣ ਉਹਨਾਂ ਦੇ ਬੋਲ ਵਿੱਚ ਵੀ ਮਿਠਾਸ ਹੈ।
ਹੁਣ ਉਹਨਾਂ ਦੇ ਬੋਲ ਵਿੱਚ ਵੀ ਮਿਠਾਸ ਹੈ।
ਉਹਨਾਂ ਦਾ ਜਿਹੜਾ ਉਹਦੇ ਦਰ ਤੇ ਚੱਲਣਾ ਹੈ ਉਹ ਵੀ ਨਿਵ ਕੇ ਚੱਲਣਾ ਹੈ,
ਉਹਨਾਂ ਦਾ ਜਿਹੜਾ ਉਹਦੇ ਦਰ ਤੇ ਚੱਲਣਾ ਹੈ ਉਹ ਵੀ ਨਿਵ ਕੇ ਚੱਲਣਾ ਹੈ,
ਉਹ ਵੀ ਨਿਮਰਤਾ ਵਤ ਹੈ, ਉਹ ਵੀ ਉਸ ਗਰੀਬੀ ਨੂੰ ਆਪਣੇ ਜੀਵਨ ਵਿੱਚ ਹੰਢਾਉਂਦੇ ਹਨ
ਉਹ ਵੀ ਨਿਮਰਤਾ ਵਤ ਹੈ। ਉਹ ਵੀ ਉਸ ਗਰੀਬੀ ਨੂੰ ਆਪਣੇ ਜੀਵਨ ਵਿੱਚ ਹੰਢਾਉਂਦੇ ਹਨ
ਜਿਹੜੀ ਨਿਮਰਤਾ ਮਾਲਕ ਨੇ ਬਖਸ਼ੀ ਹੈ।
ਜਿਹੜੀ ਨਿਮਰਤਾ ਮਾਲਕ ਨੇ ਬਖਸ਼ੀ ਹੈ।
ਤਾਂ ਇਹੀ ਬਚਨ ਬਾਬਾ ਫਰੀਦ ਸਾਹਿਬ ਆਪਣੀ ਬਾਣੀ 'ਚ ਕਰਦੇ ਆ
ਤਾਂ ਇਹੀ ਬਚਨ ਬਾਬਾ ਫਰੀਦ ਸਾਹਿਬ ਆਪਣੀ ਬਾਣੀ 'ਚ ਕਰਦੇ ਆ
ਵੀ ਇਹ ਜਿਹੜੀਆਂ ਤਿੰਨ ਗੱਲਾਂ ਨੇ ਇਹ ਤਾਂ ਜ਼ਰੂਰੀ ਨੇ
ਵੀ ਇਹ ਜਿਹੜੀਆਂ ਤਿੰਨ ਗੱਲਾਂ ਨੇ ਇਹ ਤਾਂ ਜ਼ਰੂਰੀ ਨੇ
ਜੇ ਉਹਦੇ ਦਰ ਤੇ ਪ੍ਰਵਾਨ ਹੋਣਾ ਹੈ।
ਜੇ ਉਹਦੇ ਦਰ ਤੇ ਪ੍ਰਵਾਨ ਹੋਣਾ ਹੈ।
ਜੇ ਉਹਦੀ ਪ੍ਰਾਪਤੀ ਕਰਨੀ ਹੈ ਤਾਂ ਇਹ ਜਿਹੜੀਆਂ ਬਾਤਾਂ ਨੇ ਇਹ ਜ਼ਰੂਰੀ ਆ
ਜੇ ਉਹਦੀ ਪ੍ਰਾਪਤੀ ਕਰਨੀ ਹੈ ਤਾਂ ਇਹ ਜਿਹੜੀਆਂ ਬਾਤਾਂ ਨੇ ਇਹ ਜ਼ਰੂਰੀ ਆ
ਵੀ ਉਹਨਾਂ ਬਚਨਾਂ ਨੂੰ ਮੰਨਣਾ ਜੋ ਪਤੀ ਨੇ ਆਖੇ ਆ, ਫਿਰ ਉਸ ਨਿਮਰਤਾ ਵਿੱਚ ਰਹਿਣਾ, ਉਹਨਾਂ ਨੂੰ ਆਪਣੇ ਜੀਵਨ ਵਿੱਚ ਵਸਾ ਲੈਣਾ।
ਵੀ ਉਹਨਾਂ ਬਚਨਾਂ ਨੂੰ ਮੰਨਣਾ ਜੋ ਪਤੀ ਨੇ ਆਖੇ ਆ, ਫਿਰ ਉਸ ਨਿਮਰਤਾ ਵਿੱਚ ਰਹਿਣਾ, ਉਹਨਾਂ ਨੂੰ ਆਪਣੇ ਜੀਵਨ ਵਿੱਚ ਵਸਾ ਲੈਣਾ।
ਫਿਰ ਮਹਾਰਾਜ ਨਾਨਕ ਸੁਹਾਗਣ ਕਾ ਕਿਆ ਚਿੰਨ ਹੈ, ਅੰਤਰ ਸੱਚ ਮੁਖ ਉਜਲਾ ਖਸਮੇ ਮਾਹਿ ਸਮਾਏ।
ਫਿਰ ਮਹਾਰਾਜ ਨਾਨਕ ਸੁਹਾਗਣ ਕਾ ਕਿਆ ਚਿੰਨ ਹੈ, ਅੰਤਰ ਸੱਚ ਮੁਖ ਉਜਲਾ ਖਸਮੇ ਮਾਹਿ ਸਮਾਏ।
ਅੰਦਰ ਦਾ ਸੱਚ ਮੁਖ ਦਾ ਖੇੜਾ, ਫਿਰ ਕਹਿੰਦੇ ਉਸ ਪਿਆਰੇ ਦੇ ਅੰਦਰ ਸਮਾ ਜਾਣਾ।
ਅੰਦਰ ਦਾ ਸੱਚ ਮੁਖ ਦਾ ਖੇੜਾ, ਫਿਰ ਕਹਿੰਦੇ ਉਸ ਪਿਆਰੇ ਦੇ ਅੰਦਰ ਸਮਾ ਜਾਣਾ।
ਇਹ ਸਭ ਤੋਂ ਵੱਡੀ ਦੌਲਤ ਹੈ।
ਇਹ ਸਭ ਤੋਂ ਵੱਡੀ ਦੌਲਤ ਹੈ।
ਜਦੋਂ ਅਸੀਂ ਕਿਸੇ ਨੂੰ ਖਿੜੇ ਮੱਥੇ ਮਿਲਦੇ ਹਾਂ ਤੇ ਪਤਾ ਲੱਗ ਜਾਂਦਾ ਨਾ, ਕੋਈ ਨੇੜੇ ਦਾ ਵੀ ਭਾਵੇਂ ਰਿਸ਼ਤੇਦਾਰ ਹੋਵੇ, ਜਦੋਂ ਉਹ ਤੁਹਾਨੂੰ ਵੇਖ ਕੇ ਮੱਥੇ ਤੇ ਤਿਊੜੀ ਪਾਏਗਾ, ਉਹਦੇ ਬੋਲਾਂ ਤੋਂ ਪਤਾ ਲੱਗ ਜਾਏਗਾ ਵੀ ਇਹ ਨਹੀਂ ਚਾਹੁੰਦਾ ਵੀ ਅਸੀਂ ਇਹਦੇ ਕੋਲ ਆਈਏ,
ਜਦੋਂ ਅਸੀਂ ਕਿਸੇ ਨੂੰ ਖਿੜੇ ਮੱਥੇ ਮਿਲਦੇ ਹਾਂ ਤੇ ਪਤਾ ਲੱਗ ਜਾਂਦਾ ਨਾ, ਕੋਈ ਨੇੜੇ ਦਾ ਵੀ ਭਾਵੇਂ ਰਿਸ਼ਤੇਦਾਰ ਹੋਵੇ, ਜਦੋਂ ਉਹ ਤੁਹਾਨੂੰ ਵੇਖ ਕੇ ਮੱਥੇ ਤੇ ਤਿਉੜੀ ਪਾਏਗਾ, ਉਹਦੇ ਬੋਲਾਂ ਤੋਂ ਪਤਾ ਲੱਗ ਜਾਏਗਾ ਵੀ ਇਹ ਨਹੀਂ ਚਾਹੁੰਦਾ ਵੀ ਅਸੀਂ ਇਹਦੇ ਕੋਲ ਆਈਏ,
ਅਸੀਂ ਇਹਦੇ ਕੋਲ ਬੈਠੀਏ।
ਅਸੀਂ ਇਹਦੇ ਕੋਲ ਬੈਠੀਏ।
ਤੇ ਉਹਦੇ ਹਾਵ ਭਾਵ ਵੀ ਇਹ ਬਿਆਨ ਕਰ ਦਿੰਦੇ ਆ ਵੀ ਸਾਡੇ ਜਾਣ ਨਾਲ ਉਹਨੂੰ ਕਿੰਨੀ ਖੁਸ਼ੀ ਹੋਈ ਹੈ, ਕਿੰਨਾ ਉਹਨੂੰ ਚਾਅ ਚੜ੍ਹਿਆ।
ਤੇ ਉਹਦੇ ਹਾਵ ਭਾਵ ਵੀ ਇਹ ਬਿਆਨ ਕਰ ਦਿੰਦੇ ਆ ਵੀ ਸਾਡੇ ਜਾਣ ਨਾਲ ਉਹਨੂੰ ਕਿੰਨੀ ਖੁਸ਼ੀ ਹੋਈ ਹੈ, ਕਿੰਨਾ ਉਹਨੂੰ ਚਾਅ ਚੜ੍ਹਿਆ।
ਇੱਕ ਤਾਂ ਬੱਧਾ ਰੁੱਤੀ ਦੀ ਖੇਡ ਹੈ ਵੀ ਹੁਣ ਚਲੋ ਆਇਆ ਤੇ ਇਹਦੀ ਕੋਈ ਸੇਵਾ ਆਓ ਭਗਤ ਕਰਨੀ ਪੈਣੀ, ਕੋਈ ਚਾਹ ਪਾਣੀ ਪਿਆਉਣਾ ਪੈਣਾ।
ਇੱਕ ਤਾਂ ਬੱਧਾ ਰੁੱਤੀ ਦੀ ਖੇਡ ਹੈ ਵੀ ਹੁਣ ਚਲੋ ਆਇਆ ਤੇ ਇਹਦੀ ਸੇਵਾ ਆਓ ਭਗਤ ਕਰਨੀ ਪੈਣੀ, ਕੋਈ ਚਾਹ ਪਾਣੀ ਪਿਆਉਣਾ ਪੈਣਾ।
ਪਰ ਇੱਕ ਭਾਉ ਦੀ ਪਿਆਰ ਦੀ ਖੇਡ ਹੈ ਜਿੱਥੇ ਬੰਦੇ ਨੂੰ ਚਾਅ ਚੜ੍ਹ ਜਾਂਦਾ ਵੀ ਕੋਈ ਚੱਲ ਕੇ ਇੰਨਾ ਵਕਤ ਕੱਢ ਕੇ, ਇੰਨਾ ਸਮਾਂ ਕੱਢ ਕੇ ਮਿਲਣ ਵਾਸਤੇ ਆਇਆ,
ਪਰ ਇੱਕ ਭਾਉ ਦੀ ਪਿਆਰ ਦੀ ਖੇਡ ਹੈ, ਜਿੱਥੇ ਬੰਦੇ ਨੂੰ ਚਾਅ ਚੜ੍ਹ ਜਾਂਦਾ ਵੀ ਕੋਈ ਚੱਲ ਕੇ ਇੰਨਾ ਵਕਤ ਕੱਢ ਕੇ, ਇੰਨਾ ਸਮਾਂ ਕੱਢ ਕੇ ਮਿਲਣ ਵਾਸਤੇ ਆਇਆ,
ਤਾਂ ਦੋਵਾਂ ਚੀਜ਼ਾਂ ਵਿੱਚ ਅੰਤਰ ਹੈ।
ਤਾਂ ਦੋਵਾਂ ਚੀਜ਼ਾਂ ਵਿੱਚ ਅੰਤਰ ਹੈ।
ਮਹਾਰਾਜ ਕਹਿੰਦੇ ਬੋਲਣਾ, ਫਿਰ ਉਹ ਚੱਲਣਾ, ਫਿਰ ਉਸ ਭਾਵਨਾ ਵਿੱਚ ਬੈਠਣਾ, ਇਹ ਸਾਬਤ ਕਰ ਦਿੰਦਾ ਵੀ ਆਉਣ ਦਾ ਕਿੰਨਾ ਕੁ ਚਾਅ ਹੈ।
ਮਹਾਰਾਜ ਕਹਿੰਦੇ ਬੋਲਣਾ, ਫਿਰ ਉਹ ਚੱਲਣਾ, ਫਿਰ ਉਸ ਭਾਵਨਾ ਵਿੱਚ ਬੈਠਣਾ, ਇਹ ਸਾਬਤ ਕਰ ਦਿੰਦਾ ਵੀ ਆਉਣ ਦਾ ਕਿੰਨਾ ਕੁ ਚਾਅ ਹੈ।
ਗੁਰਮੁਖ ਸਦਾ ਸੁਹਾਗਣੀ, ਪਿਰ ਰਾਖਿਆ ਉਰ ਧਾਰ, ਮਿੱਠਾ ਬੋਲੇ ਨਿਵ ਚੱਲੈ, ਸੇਜੈ ਰਵੈ ਪਤਾਰ।
ਗੁਰਮੁਖ ਸਦਾ ਸੁਹਾਗਣੀ, ਪਿਰ ਰਾਖਿਆ ਉਰ ਧਾਰ, ਮਿੱਠਾ ਬੋਲੇ ਨਿਵ ਚੱਲੈ, ਸੇਜੈ ਰਵੈ ਪਤਾਰ।
ਪਤਾਰ ਪਤੀ ਸੇਜ ਤੇ ਰਵਿਆ ਹੈ, ਸੋਭਾਵੰਤੀ ਸੁਹਾਗਣੀ, ਜਿਨ ਗੁਰ ਕਾ ਹੇਤ ਅਪਾਰ।
ਪਤਾਰ ਪਤੀ ਸੇਜ ਤੇ ਰਵਿਆ ਹੈ, ਸੋਭਾਵੰਤੀ ਸੁਹਾਗਣੀ, ਜਿਨ ਗੁਰ ਕਾ ਹੇਤ ਅਪਾਰ।
ਉਹ ਸੁਹਾਗਣੀ ਸੋਭਾਵੰਤੀ ਹੈ, ਤੇ ਸੋਭਾ ਉਸੇ ਦੀ ਹੁੰਦੀ ਹੈ ਜਿਹਦੇ ਪੱਲੇ ਗੁਣ ਹੋਵੇ।
ਉਹ ਸੁਹਾਗਣੀ ਸੋਭਾਵੰਤੀ ਹੈ, ਸੋਭਾ ਉਸੇ ਦੀ ਹੁੰਦੀ ਹੈ ਜਿਹਦੇ ਪੱਲੇ ਗੁਣ ਹੋਵੇ।
ਤੇ ਮਹਾਰਾਜ ਨੇ ਇਸ ਕਰਕੇ ਆਖਿਆ ਵੀ ਵੇਖੋ ਉਹ ਵਕਤ ਜਦੋਂ ਕੋ ਧੀ ਵਿਆਹ ਕਰਾ ਕੇ ਸਹੁਰੇ ਘਰ ਵਿੱਚ ਗਈ ਤੇ ਉਹਨੇ ਵਿਖਾਲਾ ਕੀਤਾ।
ਤੇ ਮਹਾਰਾਜ ਨੇ ਇਸ ਕਰਕੇ ਆਖਿਆ ਵੀ ਵੇਖੋ ਉਹ ਵਕਤ ਜਦੋਂ ਉਹ ਧੀ ਵਿਆਹ ਕਰਾ ਕੇ ਸਹੁਰੇ ਘਰ ਵਿੱਚ ਗਈ ਤੇ ਉਹਨੇ ਵਿਖਾਲਾ ਕੀਤਾ।
ਉਹਨੇ ਵਿਖਾਇਆ ਵੀ ਮੈਂ ਆਹ ਸਾਰਾ ਕੁਝ ਆਪਣੇ ਹੱਥੀਂ ਬਣਾਇਆ ਹੈ, ਇਹ ਮੈਂ ਸਿੱਖਿਆ ਹੈ, ਇਹਦੀ ਮੈਨੂੰ ਜਾਚ ਹੈ।
ਉਹਨੇ ਵਿਖਾਇਆ ਵੀ ਮੈਂ ਆਹ ਸਾਰਾ ਕੁਝ ਆਪਣੇ ਹੱਥੀਂ ਬਣਾਇਆ ਹੈ, ਇਹ ਮੈਂ ਸਿੱਖਿਆ ਹੈ, ਇਹਦੀ ਮੈਨੂੰ ਜਾਚ ਹੈ।
ਤੇ ਜਦੋਂ ਵਿਖਾਲੇ ਨੂੰ ਵੇਖਣ ਵਾਸਤੇ ਆਏ ਤੇ ਉਹਨਾਂ ਨੇ ਆਖਿਆ ਵੀ ਇਹ ਜਿਹੜੀ ਧੀ ਹੈ ਇਹ ਸੁਚੱਜੀ ਹੈ।
ਤੇ ਜਦੋਂ ਵਿਖਾਲੇ ਨੂੰ ਵੇਖਣ ਵਾਸਤੇ ਆਏ ਤੇ ਉਹਨਾਂ ਨੇ ਆਖਿਆ ਵੀ ਇਹ ਜਿਹੜੀ ਧੀ ਹੈ ਇਹ ਸੁਚੱਜੀ ਹੈ।
ਸੁਚੱਜੀ ਕੁਚੱਜੀ ਸ਼ਬਦ ਮਹਾਰਾਜ ਨੇ ਬਾਣੀ 'ਚ ਲਿਖਿਆ।
ਸੁਚੱਜੀ ਕੁਚੱਜੀ ਸ਼ਬਦ ਮਹਾਰਾਜ ਨੇ ਬਾਣੀ 'ਚ ਲਿਖਿਆ।
ਤਾਂ ਉਹਨਾਂ ਨੇ ਵੀ ਇਹ ਜ਼ਿਕਰ ਕੀਤਾ,
ਤਾਂ ਉਹਨਾਂ ਨੇ ਵੀ ਇਹ ਜ਼ਿਕਰ ਕੀਤਾ,
ਕੱਢ ਕਸੀਦਾਂ ਪਹਿਰੇ ਚੋਲੀ ਤਾਂ ਤੁਮ ਜਾਣੋ ਨਾਰੀ, ਜੇ ਘਰ ਰਾਖੇ ਬੁਰਾ ਨਾ ਚਾਖੇ ਹੋਵੇ ਕੰਤ ਪਿਆਰੀ।
ਕੱਢ ਕਸੀਦਾਂ ਪਹਿਰੇ ਚੋਲੀ ਤਾਂ ਤੁਮ ਜਾਣੋ ਨਾਰੀ, ਜੇ ਘਰ ਰਾਖੇ ਬੁਰਾ ਨਾ ਚਾਖੇ, ਹੋਵੇ ਕੰਤ ਪਿਆਰੀ।
ਮਹਾਰਾਜ ਦੀ ਬਾਣੀ ਵਿੱਚ ਇਹ ਬਚਨ ਹੈ।
ਮਹਾਰਾਜ ਦੀ ਬਾਣੀ ਵਿੱਚ ਇਹ ਬਚਨ ਹੈ।
ਸਾਹਿਬ ਕਹਿੰਦੇ ਵੀ ਉਹਨੂੰ ਸਚਿਆਰੇ ਜਾਣਿਆ ਜਾਂਦਾ ਜਿਹਨੇ ਆਪਣੇ ਕਸੀਦੇ ਆਪਣੇ ਹੱਥਾਂ ਨਾਲ ਕੱਢੇ ਹੋਏ ਆ, ਤੇ ਕਸੀਦੇ ਕੱਢ ਕੇ ਚੋਲੀ ਬਣਾਈ ਹੋਈ ਜਿਹੜੀ ਪਾਉਣੀ ਹੈ ਪਹਿਨਣ ਵਾਲੀ।
ਸਾਹਿਬ ਕਹਿੰਦੇ ਵੀ ਉਹਨੂੰ ਸਚਿਆਰੇ ਜਾਣਿਆ ਜਾਂਦਾ ਜਿਹਨੇ ਆਪਣੇ ਕਸੀਦੇ ਆਪਣੇ ਹੱਥਾਂ ਨਾਲ ਕੱਢੇ ਹੋਏ ਆ, ਤੇ ਕਸੀਦੇ ਕੱਢ ਕੇ ਚੋਲੀ ਬਣਾਈ ਹੋਈ ਜਿਹੜੀ ਪਾਉਣੀ ਹੈ ਪਹਿਨਣ ਵਾਲੀ।
ਮਹਾਰਾਜ ਕਹਿੰਦੇ ਕੱਢ ਕਸੀਦਾਂ ਪਹਿਰੇ ਚੋਲੀ ਤਾਂ ਤੁਮ ਜਾਣੋ ਨਾਰੀ, ਜੇ ਘਰ ਰਾਖੇ ਆਪਣੇ ਘਰ ਨੂੰ ਸਾਂਭ ਕੇ ਰੱਖੇ, ਬੁਰਾ ਨਾ ਚਾਖੇ, ਕਿਸੇ ਹੋਰ ਦਾ ਬੁਰਾ ਨਾ ਕਰੇ, ਨਾ ਸੁਣੇ, ਨਾ ਵੇਖੇ ਤੇ ਨਾ ਜਾਣੇ।
ਮਹਾਰਾਜ ਕਹਿੰਦੇ ਕੱਢ ਕਸੀਦਾਂ ਪਹਿਰੇ ਚੋਲੀ ਤਾਂ ਤੁਮ ਜਾਣੋ ਨਾਰੀ, ਜੇ ਘਰ ਰਾਖੇ ਆਪਣੇ ਘਰ ਨੂੰ ਸਾਂਭ ਕੇ ਰੱਖੇ, ਬੁਰਾ ਨਾ ਚਾਖੇ, ਕਿਸੇ ਹੋਰ ਦਾ ਬੁਰਾ ਨਾ ਕਰੇ, ਨਾ ਸੁਣੇ, ਨਾ ਵੇਖੇ ਤੇ ਨਾ ਜਾਣੇ।
ਜੇ ਘਰ ਰਾਖੇ ਬੁਰਾ ਨਾ ਚਾਖੇ, ਹੋਵੇ ਕੰਤ ਪਿਆਰੀ।
ਜੇ ਘਰ ਰਾਖੇ ਬੁਰਾ ਨਾ ਚਾਖੇ, ਹੋਵੇ ਕੰਤ ਪਿਆਰੀ।
ਫਿਰ ਉਸ ਕੰਤ ਨੂੰ, ਉਸ ਪਤੀ ਨੂੰ, ਉਸ ਪਿਆਰੇ ਨੂੰ ਕਹਿਣ ਲੱਗੇ ਪਿਆਰੀ ਹੈ।
ਫਿਰ ਉਸ ਕੰਤ ਨੂੰ, ਉਸ ਪਤੀ ਨੂੰ, ਉਸ ਪਿਆਰੇ ਨੂੰ ਕਹਿਣ ਲੱਗੇ ਪਿਆਰੀ ਹੈ।
ਉਹ ਜੀਵ ਰੂਪ ਇਸਤਰੀ ਪ੍ਰਵਾਨ ਹੈ, ਜਿਵੇਂ ਸੰਸਾਰੀ ਤੌਰ ਤੇ ਦਾ ਅਧਿਆਤਮਿਕ ਤੌਰ ਤੇ ਹੈ।
ਉਹ ਜੀਵ ਰੂਪ ਇਸਤਰੀ ਪ੍ਰਵਾਨ ਹੈ। ਜਿਵੇਂ ਸੰਸਾਰੀ ਤੌਰ ਤੇ ਦਾ ਅਧਿਆਤਮਿਕ ਤੌਰ ਤੇ
ਸਾਹਿਬ ਨੇ ਕਿਰਪਾ ਕੀਤੀ,
ਸਾਹਿਬ ਨੇ ਕਿਰਪਾ ਕੀਤੀ,
ਪੂਰੇ ਭਾਗ ਸਤਿਗੁਰ ਮਿਲੈ, ਜਾਂ ਭਾਗੈ ਕਾ ਉਦੋ ਹੋਏ।
ਪੂਰੇ ਭਾਗ ਸਤਿਗੁਰ ਮਿਲੈ, ਜਾਂ ਭਾਗੈ ਕਾ ਉਦੋ
ਸਤਿਗੁਰ ਦੀ ਜਿਹੜੀ ਪ੍ਰਾਪਤੀ ਹੈ ਪੂਰੇ ਭਾਗਾਂ ਨਾਲ ਹੈ। ਅਸੀਂ ਭਾਗ ਦਾ ਜ਼ਿਕਰ ਕਰਦੇ, ਜਦੋਂ ਤੁਰੇ ਤਾਂ ਸਾਡੇ ਭਾਗ ਬਣ ਗਏ। ਪੂਰੇ ਭਾਗਾਂ ਨਾਲ ਸਤਿਗੁਰ ਦਾ ਮਿਲਾਪ ਹੈ। ਕਹਿੰਦੇ ਜਦੋਂ ਭਾਗ ਦਾ ਉਦੇ ਹੋਵੇ, ਪ੍ਰਕਾਸ਼ ਹੋਵੇ, ਚਾਨਣ ਹੋਵੇ, ਅੰਤਰੋਂ ਦੁੱਖ ਭਰਮ ਕਟੀਐ, ਅੰਦਰ ਦਾ ਜਿਹੜਾ ਦੁੱਖ ਹੈ, ਭਰਮ ਹੈ, ਮਹਾਰਾਜ ਕਹਿੰਦੇ ਕੱਟਿਆ ਜਾਂਦਾ ਹੈ। ਸੁਖ ਪ੍ਰਾਪਤ ਹੋਏ, ਸੁਖ ਪ੍ਰਾਪਤ ਹੋਏ, ਸੁਖ ਪ੍ਰਾਪਤ ਗੁਰ ਕੈ ਭਾਣੇ ਜੋ ਚੱਲੈ, ਗੁਰ ਕੈ ਭਾਣੇ ਜੋ ਚੱਲੈ। ਦੁੱਖ ਨਾ ਪਾਵੈ ਕੋਏ, ਦੁੱਖ ਨਾ ਪਾਵੈ ਕੋਏ। ਦੁੱਖ ਨਾ ਪਾਵੈ ਕੋਏ, ਦੁੱਖ ਨਾ ਪਾਵੈ ਕੋਏ। ਗੁਰੂ ਦੇ ਭਾਣੇ 'ਚ ਚੱਲਣ ਦੀ ਸਾਰੀ ਖੇਡ ਮਹਾਰਾਜ ਕਹਿੰਦੇ ਉੱਥੇ ਸੁੱਖ ਮਿਲਦਾ ਹੈ, ਉੱਥੋਂ ਦੁੱਖ ਮੁੱਕ ਜਾਂਦਾ ਹੈ। ਅਖੀਰਲੇ ਬੰਦ ਵਿੱਚ ਕਿਰਪਾ ਕੀਤੀ, ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ, ਸਹਜੇ ਪਾਵੈ ਕੋਇ। ਗੁਰੂ ਦੇ ਭਾਣੇ ਵਿੱਚ ਅੰਮ੍ਰਿਤ ਹੈ ਤੇ ਜਦੋਂ ਕੋਈ ਸਹਿਜ ਵਿੱਚ ਹੋਵੇ, ਟਿਕਾ ਵਿੱਚ ਹੋਵੇ, ਤੇ ਤਾਂ ਉਹਨੂੰ ਪ੍ਰਾਪਤੀ ਹੁੰਦੀ ਹੈ, ਤਾਂ ਉਹਨੂੰ ਮਿਲਾਪ ਹੁੰਦਾ। ਜਿਨ੍ਹਾਂ ਪ੍ਰਾਪਤ ਤਿਨ ਪੀਆ, ਜਿਹੜੇ ਭਾਣੇ ਰਜ਼ਾ ਵਿੱਚ ਤੁਰੇ, ਜਿਨ੍ਹਾਂ ਨੂੰ ਪ੍ਰਾਪਤੀ ਹੋਈ, ਉਹਨਾਂ ਨੇ ਇਹ ਅੰਮ੍ਰਿਤ ਪੀਤਾ। ਹਉਮੈ ਵਿੱਚੋਂ ਖੋਏ, ਉਹਨਾਂ ਦੇ ਜੀਵਨ 'ਚ ਮਹਾਰਾਜ ਕਹਿੰਦੇ ਹਉਮੈ ਮੁੱਕ ਗਈ। ਜਿਨ੍ਹਾਂ ਨੇ ਇਸ ਅੰਮ੍ਰਿਤ ਨੂੰ ਪੀਤਾ, ਉਹਨਾਂ ਦਾ ਜੀਵਨ ਸੁਹਾਵਣਾ ਹੋਇਆ, ਉਹਨਾਂ ਚੋਂ ਹਉਮੈ ਮੁੱਕ ਗਈ। ਨਾਨਕ ਗੁਰਮੁਖ ਨਾਮ ਧਿਆਈਐ, ਸੱਚ ਮਿਲਾਵਾ ਹੋਏ। ਹੇ ਨਾਨਕ, ਗੁਰੂ ਦੇ ਸਨਮੁਖ ਹੋਇਆਂ ਉਸ ਵਾਹਿਗੁਰੂ ਪਿਆਰੇ ਦੇ ਨਾਮ ਨੂੰ ਚੇਤੇ ਕਰੀਏ, ਸਿਮਰੀਏ, ਧਿਆਈਏ, ਤਾਂ ਕਿ ਸਾਡਾ ਜਿਹੜਾ ਮਿਲਾਪ ਹੈ ਉਹ ਸੱਚ ਨਾਲ ਹੋ ਸਕੇ। ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਕਾ ਇਹ ਪਾਵਨ ਬਚਨ ਸ੍ਰੀ ਰਾਗ ਅੰਦਰ ਮੁਬਾਰਕ ਅੰਗ 31 ਪੁਰ ਸੁਭਾਇਮਾਨ ਹੈ, 13ਵਾਂ ਸ਼ਬਦ ਹੈ। ਸਤਿਗੁਰ ਕਿਰਪਾ ਕਰਨ ਗੁਰੂ।